ਦੁਆਬੇ ਦੀਆਂ 23 ਦੀਆਂ 23 ਸੀਟਾਂ BJP ਨੇ ਕੀਤਾ ਕਬਜ਼ਾ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਦੁਆਬੇ ਖੇਤਰ ਵਿੱਚ BJP ਨੇ ਵਿਛਾ ਦਿੱਤਾ ਜਾਲ, ਜੋ ਸਾਰੀਆਂ 23 ਸੀਟਾਂ ਦੇ ਉੱਪਰ BJP ਨੇ ਆਪਣਾ ਪੂਰਾ ਪਕੜ ਮਜ਼ਬੂਤ ਕਰ ਲਈ ਹੈ। ਜੋ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੂੰ ਇਹ ਬਹੁਤ ਵੱਡਾ ਝਟਕਾ ਹੈ BJP ਵੱਲੋਂ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਵੇਂ ਹੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਦੇ ਡੇਰਾ ਬੱਲਾ ਵਿਖੇ ਨਤਮਸਤਕ ਹੋਏ ਨੇ, ਗੁਰੂ ਰਵਿਦਾਸ ਜੀ ਦੇ ਅੱਜ ਜਨਮ ਅਸ਼ਟਮੀ ਦੇ ਉੱਪਰ ਉਹਨਾਂ ਨੇ ਡੇਰਾ ਬੱਲਾ ਨਤਮਸਤਕ ਹੋ ਕੇ ਜੋ ਆਸ਼ੀਰਵਾਦ ਲਿਆ ਸੰਤ ਨਿਰੰਜਨ ਦਾਸ ਜੀ ਤੋਂ, ਉਸ ਤੋਂ ਬਾਅਦ ਇਹ ਬਿਸਤਾਤ ਸਿਰਜਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਲਈ ਹਲਚਲ ਤੇਜ਼ ਹੋ ਗਈ ਹੈ। 2027 ਦੀਆਂ ਚੋਣਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਦੇ ਵੱਲੋਂ, BJP ਦੇ ਵੱਲੋਂ ਇਹ ਵੱਡਾ ਪੱਤਾ ਖੇਡਿਆ ਗਿਆ ਹੈ। ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਸਿਰਫ ਇੱਕ ਸਾਲ ਤੋਂ ਵੱਧ ਸਮਾਂ ਰਹਿ ਗਿਆ ਹੈ। ਇਸ ਲਈ ਦੁਆਬਾ ਖੇਤਰ ਵਿੱਚ ਰਾਜਨੀਤਿਕ ਗਤੀਵਿਧੀਆਂ ਤੇਜ਼ ਹੋ ਚੁੱਕੀਆਂ ਹਨ। ਦੁਆਬਾ ਖੇਤਰ, ਜਿਸ ਨੂੰ ਪੰਜਾਬ ਦੇ NRI belt ਵਜੋਂ ਵੀ ਜਾਣਿਆ ਜਾਂਦਾ ਹੈ, ਇਸ ਵਿੱਚ ਸਭ ਤੋਂ ਵੱਧ ਅਨੁਸੂਚਿਤ ਜਾਤੀ ਆਬਾਦੀ ਲਗਭਗ 42% ਵੋਟ ਬੈਂਕ ਹੈ। ਇਸ ਵਿੱਚੋਂ ਲਗਭਗ 14 ਤੋਂ 15% ਰਵਿਦਾਸੀਆ ਭਾਈਚਾਰਾ ਹੈ। ਦੁਆਬਾ ਖੇਤਰ ਵਿੱਚ 23 ਵਿਧਾਨ ਸਭਾ ਸੀਟਾਂ ਹਨ ਅਤੇ ਇਹਨਾਂ ਵਿੱਚੋਂ ਜ਼ਿਆਦਾ ਸੀਟਾਂ ਤੇ ਰਵਿਦਾਸ ਭਾਈਚਾਰੇ ਦਾ ਪ੍ਰਭਾਵ ਹੈ। ਜਲੰਧਰ ਵਿੱਚ ਡੇਰਾ ਸ੍ਰੀ ਸੱਚਖੰਡ ਬੱਲਾ ਰਵਿਦਾਸੀਆ ਭਾਈਚਾਰੇ ਲਈ ਆਸਥਾ ਅਤੇ ਸ਼ਰਧਾ ਦਾ ਕੇਂਦਰ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਨੇ ਅੱਜ ਡੇਰਾ ਬੱਲਾ ਵਿਖੇ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਜਨਮ ਦਿਵਸ ਨੂੰ ਸਮਰਪਿਤ ਹੁੰਦੇ ਹੋਏ ਡੇਰਾ ਬੱਲਾ ਵਿੱਚ ਨਤਮਸਤਕ ਹੋਏ ਨੇ। ਸੋ ਧਾਰਮਿਕ ਸਮਾਗਮ ਵਿੱਚ ਸ਼ਾਮਲ ਹੋਣ ਤੱਕ ਇਹਨਾਂ ਦਾ ਜੋ ਸਭ ਤੋਂ ਵੱਡਾ ਇਹ ਪੱਤਾ ਖੇਡਿਆ ਗਿਆ, ਇਸ ਕਰਕੇ ਪ੍ਰਧਾਨ ਮੰਤਰੀ ਨੇ ਡੇਰਾ ਬੱਲਾ ਦੇ ਦੌਰੇ ਦੇ ਅਚਾਨਕ ਦੁਆਬਾ ਖੇਤਰ ਵਿੱਚ ਰਾਜਨੀਤਿਕ ਤੇਜ਼ ਕਰ ਦਿੱਤੀ ਹੈ, ਜਿਸ ਨਾਲ ਚੋਣਾਂ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਪਵੇਗਾ ਪ੍ਰਧਾਨ ਮੰਤਰੀ ਦੀ ਇਸ ਫੇਰੀ ਦੇ ਨਾਲ। ਦੂਸਰੇ ਪਾਸੇ ਆਮ ਆਦਮੀ ਪਾਰਟੀ, ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਿਛਲੇ ਕੁਝ ਦਿਨਾਂ ਤੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਵਸ ਦੇ ਉੱਪਰ ਸਮਾਗਮਾਂ ਵਿੱਚ ਪਹੁੰਚ ਰਹੇ ਹਨ। ਇਸੇ ਦੌਰਾਨ ਪ੍ਰਧਾਨ ਮੰਤਰੀ ਆਦਮਪੁਰ ਹਵਾਈ ਅੱਡੇ ਦਾ ਨਾਂ ਵੀ ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਰੱਖਣ ਦੀ ਜੋ ਆਗਿਆ ਦੇ ਦਿੱਤੀ ਹੈ, ਉਹਨਾਂ ਨੇ ਅੱਜ ਉਹ ਨਾਂ ਬਦਲ ਦਿੱਤਾ ਆਦਮਪੁਰ ਹਵਾਈ ਅੱਡੇ ਦਾ। ਸੋ ਪ੍ਰਧਾਨ ਮੰਤਰੀ ਦੀ ਇਹ ਯਾਤਰਾ ਦੁਆਬਾ ਖੇਤਰ ਲਈ ਇੱਕ ਬਹੁਤ ਵੱਡਾ ਹੁਲਾਰਾ ਸਾਬਤ ਹੋ ਸਕਦੀ ਹੈ BJP ਲਈ। BJP ਦੇ ਵੱਲੋਂ ਜੋ ਇਸ 23 ਸੀਟਾਂ ਦੇ ਉੱਪਰ ਆਪਣੀ ਪਕੜ ਜਿਹੜੀ ਹੈ ਮਜ਼ਬੂਤ ਕਰ ਲਈ ਗਈ ਹੈ। ਦੂਸਰੇ ਪਾਸੇ ਬੇਗਮਪੁਰਾ ਐਕਸਪ੍ਰੈਸ ਹਰ ਸਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਵਾਰਾਣਸੀ ਵਿੱਚ ਹੋਣ ਵਾਲੇ ਜਸ਼ਨਾਂ ਲਈ ਵੀ ਜਲੰਧਰ ਤੋਂ ਰਵਾਨਾ ਹੁੰਦੀ ਹੈ। ਇਹ 1500 ਤੋਂ ਵੱਧ ਸ਼ਰਧਾਲੂਆਂ ਨੂੰ ਲੈ ਕੇ ਜਾਂਦੀ ਹੈ। ਇਸ ਰੇਲ ਗੱਡੀ ਦੀ ਰਵਾਨਗੀ ਮੌਕੇ ਵੀ ਮੰਤਰੀ ਹਰਪਾਲ ਚੀਮਾ ਅਤੇ ਕਈ ਆਪ ਆਗੂ ਨਿੱਜੀ ਤੌਰ ਤੇ ਰੇਲਵੇ ਸਟੇਸ਼ਨ ਤੇ ਗਏ ਸਨ। ਇਸ ਤੋਂ ਇਲਾਵਾ ਵਿੱਤ ਮੰਤਰੀ ਤੇ ਉਸੇ ਦਿਨ ਤਹਿਸੀਲ ਦਫ਼ਤਰ ਨਿੱਜੀ ਤੌਰ ਤੇ ਹਾਜ਼ਰ ਹੋਏ, ਜੋ ਸੱਚਖੰਡ ਡੇਰਾ ਬੱਲਾ ਅਧਿਐਨ ਕੇਂਦਰ ਲਈ ਜ਼ਮੀਨ ਰਜਿਸਟਰੀ ਵੀ ਕੀਤੀ ਗਈ, ਜੋ ਉੱਥੇ ਡੇਰਾ ਬੱਲਾ ਨੂੰ ਜ਼ਮੀਨ ਦੇ ਦਿੱਤੀ ਗਈ। ਸੋ ਦੂਸਰੇ ਪਾਸੇ ਕਾਂਗਰਸ ਦੇ ਕੋਲ ਵੀ ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਇੱਕ ਵੱਡਾ ਚਿਹਰਾ ਨੇ, ਜੋ ਗੁਰੂ ਰਵਿਦਾਸ ਦੇ ਨਾਲ ਜੁੜੇ ਹੋਏ ਨੇ, ਰਵਿਦਾਸੀਆ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਕਾਂਗਰਸ ਨੂੰ 2022 ਦੇ ਵਿੱਚ ਇਸੇ ਡੇਰਾ ਬੱਲਾ ਦੇ ਨਾਲ ਜੁੜੇ ਹੋਣ ਕਰਕੇ ਜੋ ਇੱਥੋਂ ਬਹੁਤ ਜ਼ਿਆਦਾ ਕਾਂਗਰਸ ਨੂੰ ਫਾਇਦਾ ਹੋਇਆ ਸੀ। ਲਗਭਗ ਜਲੰਧਰ ਏਰੀਏ ਦੇ, ਦੁਆਬੇ ਏਰੀਏ ਦੇ ਵਿੱਚੋਂ ਕਾਂਗਰਸ ਨੂੰ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਹੋਈ, ਜਦੋਂ ਕਿ ਮਾਲਵਾ ਤੇ ਮਾਝਾ ਦੇ ਵਿੱਚ ਕਾਂਗਰਸ ਦਾ ਸਫਾਇਆ ਹੋ ਗਿਆ। ਸੋ ਡੇਰਾ ਬੱਲਾ ਜਿਹੜਾ ਕਿ ਰਵਿਦਾਸੀਆ ਭਾਈਚਾਰੇ ਨਾਲ ਸੰਬੰਧਿਤ ਹੈ, ਜਿੱਥੇ BJP ਨੇ ਆਪਣੀ ਮਜ਼ਬੂਤ ਪਕੜ ਬਣਾਈ ਹੈ, BJP ਨੇ ਆਪਣਾ ਜਾਲ ਵਿਛਾ ਲਿਆ ਹੈ, ਜੋ ਦੂਸਰੀਆਂ ਪਾਰਟੀਆਂ ਨੂੰ ਬਹੁਤ ਵੱਡਾ ਝਟਕਾ ਹੋਵੇਗਾ। ਜੇਕਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਇਸ ਦਾ ਫਾਇਦਾ ਦੋਨਾਂ ਪਾਰਟੀਆਂ ਨੂੰ ਹੋ ਸਕਦਾ ਹੈ। ਅਕਾਲੀ ਭਾਜਪਾ ਨਿਰੋਲ ਸਰਕਾਰ ਬਣਾ ਸਕਦੀ ਹੈ, ਜਿਵੇਂ ਹੀ ਅੱਜ ਪ੍ਰਧਾਨ ਮੰਤਰੀ ਦੁਆਬੇ ਖੇਤਰ ਵਿੱਚ ਪਹੁੰਚ ਕੇ ਉਹਨਾਂ ਨੇ ਅੱਜ ਦੁਆਬੇ ਦੇ ਵਿੱਚ ਆਪਣਾ ਪ੍ਰਭਾਵ ਬਣਾਇਆ ਹੈ।